ਸੰਵਿਧਾਨ ਦੇ ਨਾਲ ਦੇਸ਼ ਚੱਲਦਾ ਹੈ। ਕਿਸੇ ਦੇ ਪਿਓ ਦਾ ਇੱਥੇ ਰਾਜ ਨਹੀਂ ਆ ਕਿ ਕਿਸੇ ਦੇ ਪਿਓ ਦਾ ਰਾਜ ਹੈ ਕਿ ਇੱਥੇ ਜੇ ਸੱਤਾਧਾਰੀ ਲੋਕ ਨੇ ਤੇ ਉਹਨਾਂ ਸੱਤਾਧਾਰੀ ਦੇ ਜਿਹੜੇ ਬੱਚੇ ਨੇ, ਉਹੀ ਇੱਥੇ ਰਾਜ ਕਰ ਸਕਦੇ ਨੇ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਤਰਨਤਾਰਨ ਦੇ ਵਿੱਚ ਮੌਜੂਦ ਹਾਂ, ਜਿੱਥੇ ਆਪ ਸਭ ਨੂੰ ਪਤਾ ਹੀ ਹੈ ਕਿ ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਮੱਘਿਆ ਹੋਇਆ। ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰੇ ਹੋਏ ਆ ਮੈਦਾਨ ਦੇ ਵਿੱਚ। ਉੱਥੇ ਹੀ ਕੁਝ ਆਜ਼ਾਦ ਉਮੀਦਵਾਰ ਵੱਲੋਂ ਵੀ ਆਪਣੇ ਜਿਹੜੇ ਨਾਮਜ਼ਦ ਕੀਤੇ ਗਏ ਆ ਪੱਤਰ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਟਾਈਮ ਮੌਜੂਦ ਨੇ ਹਰਵਿੰਦਰ ਕੌਰ ਉਸਮਾ ਜੀ। ਹਰਵਿੰਦਰ ਕੌਰ ਉਸਮਾ ਉਹ ਇੱਕ ਦਬੰਗ ਲੇਡੀਜ਼ ਹੈ ਜਿਨ੍ਹਾਂ ਵੱਲੋਂ ਸੱਤਾ ਧਿਰ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਕੈਦ ਕਰਵਾਈ ਹੈ। ਤਾਂ ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗੇ ਆਪਾਂ। ਤਾਂ ਆਪਾਂ ਜੋ ਉਹਨਾਂ ਵੱਲੋਂ ਚੋਣ ਲੜੀ ਜਾ ਰਹੀ ਹੈ, ਲੋਕਾਂ ਨੂੰ ਕੀ ਜਾ ਕੇ ਦੱਸਦੇ ਨੇ ਤੇ ਕੀ ਮੁੱਦੇ ਨੇ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਤੇ ਲੋਕਾਂ ਨਾਲ ਕੀ ਅੱਗੇ ਲੋਕਾਂ ਵੱਲੋਂ ਕੀ ਰਿਸਪੌਂਸ ਆ ਰਿਹਾ, ਪੁੱਛਦੇ ਹਾਂ ਮੈਡਮ ਨੂੰ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮੈਡਮ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ।
ਮੈਡਮ, ਪਿੰਡਾਂ ਦੇ ਵਿੱਚ ਜਾਂਦੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਜਸਟ ਹੁਣ ਵੀ ਮੈਂ ਲਾਗੇ ਪਿੰਡਾਂ ਦੇ ਵਿੱਚੋਂ ਆਈ ਹਾਂ। ਖਾਸ ਕਰਕੇ ਵੂਮਨ ਬਹੁਤ ਜ਼ਿਆਦਾ ਉਤਸ਼ਾਹ ਹੈ ਉਹਨਾਂ ਔਰਤਾਂ ਦੇ ਵਿੱਚ, ਜਿਹੜਾ ਸੰਘਰਸ਼ ਦੀ ਆਵਾਜ਼ ਦੇ ਖਿਲਾਫ ਹੈ, ਜਿਹੜੇ ਸੰਘਰਸ਼ ਦੇ ਹੱਕ ਦੇ ਵਿੱਚ ਹੈ ਔਰ ਜਿਹੜੇ ਲੋਕ ਚਾਹੁੰਦੇ ਨੇ ਕਿ ਵਿਕਾਸ ਹੋਵੇ, ਜਿਹੜੇ ਲੋਕ ਚਾਹੁੰਦੇ ਨੇ ਕਿ ਸਾਨੂੰ ਬਰਾਬਰਤਾ ਦੇ ਅਧਿਕਾਰ ਮਿਲਣ।
ਕੀ ਜਾ ਕੇ ਕਹਿੰਦੇ ਹੋ ਕਿ ਆਹ ਮੁੱਦੇ ਆ ਸਾਡੇ, ਸਾਨੂੰ ਵੋਟ ਪਾ ਦਿਓ, ਅਸੀਂ ਆਹ ਕਰਵਾਵਾਂਗੇ?
ਵੇਖੋ ਜੀ, ਮੈਂ ਲਗਾਤਾਰ ਹੀ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ, ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੀ ਹਾਂ, ਗਲੀਆਂ ਮੁਹੱਲਿਆਂ ਦੇ ਵਿੱਚ ਜਾ ਰਹੀ ਹਾਂ। ਸੋ ਇੱਥੇ ਮੁੱਦੇ ਬਹੁਤ ਜ਼ਿਆਦਾ ਨੇ। ਵਿਕਾਸ ਦਾ ਮੁੱਦਾ ਵੀ ਹੈ, ਨਸ਼ਾ ਤਸਕਰੀ, ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਗਰੀਬੀ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ, ਜਿਹੜਾ ਗਰੀਬ ਬੰਦਾ ਹੈ, ਗਰੀਬ ਤਬਕਾ ਹੈ, ਉਸ ਨੂੰ ਲਗਾਤਾਰ ਹੀ ਜਿਹੜਾ ਦਬਾਇਆ ਜਾ ਰਿਹਾ, ਕੁਚਲਿਆ ਜਾ ਰਿਹਾ ਹੈ। ਸੋ ਉਹਨਾਂ ਦੀ ਆਵਾਜ਼ ਕੁਚਲੀ ਜਾ ਰਹੀ ਹੈ। ਇਹ ਜਿਹੜਾ ਅਸੀਂ ਮੁੱਦੇ, ਅਸੀਂ ਵਿਕਾਸ ਦੇ ਮੁੱਦੇ ਲੈ ਕੇ ਚੱਲ ਰਹੇ ਹਾਂ, ਬਰਾਬਰਤਾ ਦੇ ਮੁੱਦੇ ਲੈ ਕੇ ਚੱਲ ਰਹੇ ਹਾਂ, ਐਜੂਕੇਸ਼ਨ ਔਰ ਜਿਹੜੇ ਇੱਥੇ ਗੁੰਡਾਗਰਦੀ ਵੱਧ ਰਹੀ ਹੈ, ਉਹ ਮੁੱਦੇ ਅਸੀਂ ਲੈ ਕੇ ਚੱਲ ਰਹੇ ਹਾਂ। ਅਸੀਂ ਵਿਕਾਸ ਦੇ ਜਿਹੜੇ ਕੰਮ ਹੈ, ਉਹਨਾਂ ਨੂੰ ਲੈ ਕੇ ਚੱਲ ਰਹੇ ਹਾਂ।
ਮੈਡਮ, ਸੋਚਿਆ ਸੀ ਚੋਣ ਲੜਾਂਗੇ, ਕਿਉਂ ਚੋਣ ਲੜਨੀ ਪਈ ਹੈ? ਅਸਲ ਗੱਲ ਇਹ ਹੈ ਕਿ ਹਰਵਿੰਦਰ ਕੌਰ ਬਿੰਦੂ ਕਿਵੇਂ ਚੋਣ ਮੈਦਾਨ ਦੇ ਵਿੱਚ ਆਈ ਹੈ? ਕਦੇ ਗਰੀਬ ਪਰਿਵਾਰ ਚੋਂ ਵੱਡੇ ਵੱਡੇ ਦਿੱਗਜ ਆ ਜਿਹੜੇ ਸਾਹਮਣੇ ਚਿਹਰੇ ਆ, ਲੋੜ ਕੀ ਪਈ ਜਿਹੜਾ ਕਿ ਚੋਣ ਲੜਨ ਦੀ?
ਵੇਖੋ ਜੀ, ਮੈਂ 13 ਸਾਲ ਸੰਘਰਸ਼ ਲੜਿਆ। 13 ਸਾਲਾਂ ਦੇ ਵਿੱਚ ਮੈਂ ਹਰ ਉਹ ਦਰਵਾਜ਼ਾ ਖੜਕਾਇਆ ਜਿੱਥੇ ਮੈਨੂੰ ਲੱਗਦਾ ਸੀ ਕਿ ਮੈਨੂੰ ਇਨਸਾਫ ਮਿਲੇਗਾ, ਪਰ ਨਹੀਂ, ਉਹ ਦਰਵਾਜ਼ੇ ਬੰਦ ਹੋ ਜਾਂਦੇ ਸੀ। ਜਿੱਥੇ ਵੇਖੋ ਰਾਜਨੀਤੀ ਦੇ ਸੱਤਾ ਦੇ ਵਿੱਚ ਜਿਹੜੇ ਲੋਕ ਆਏ, ਮੈਂ ਉਹਨਾਂ ਦੇ ਦਰਵਾਜ਼ੇ ਵੀ ਖੜਕਾਏ, ਪਰ ਉਹਨਾਂ ਦੇ ਦਰਵਾਜ਼ੇ ਵੀ ਬੰਦ ਸੀ, ਕਿਉਂਕਿ ਉਹ ਆਵਾਜ਼ ਇਨਸਾਫ ਦੀ ਨਹੀਂ ਚੁੱਕਣਾ ਚਾਹੁੰਦੇ, ਉਹ ਆਵਾਜ਼ ਗਰੀਬਾਂ ਦੀ ਨਹੀਂ ਚੁੱਕਣਾ ਚਾਹੁੰਦੇ, ਉਹ ਵਿਕਾਸ ਦੀ ਗੱਲ ਨਹੀਂ ਕਰਦੇ, ਉਹ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਤੇ ਇਹ ਅਸੀਂ ਚੀਜ਼ਾਂ ਵੇਖੀਆਂ ਨੇ। ਇਹ ਜਿਹੜਾ ਅਸੀਂ ਵਿਕਾਸ ਲਿਆਉਣਾ ਚਾਹੁੰਦੇ ਹਾਂ, ਅਸੀਂ ਬਰਾਬਰਤਾ ਲਿਆਉਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਮੈਦਾਨ ਦੇ ਵਿੱਚ ਆਏ ਹਾਂ, ਕਿਉਂਕਿ ਸਾਨੂੰ ਲੋੜ ਹੈ ਉੱਠਣ ਦੀ, ਲੋੜ ਹੈ ਸਾਨੂੰ ਆਵਾਜ਼ ਚੁੱਕਣ ਦੀ, ਕਿਉਂਕਿ ਅੱਜ ਦੇ ਜ਼ਮਾਨੇ 'ਚ ਕਿਸੇ ਨੇ ਕਿਸੇ ਦੀ ਆਵਾਜ਼ ਨਹੀਂ ਚੁੱਕਣੀ। ਜੇਕਰ ਅਸੀਂ ਖੜ੍ਹੇ ਹੋਵਾਂਗੇ ਆਪਣੇ ਲੋਕਾਂ ਲਈ, ਫੇਰ ਹੀ ਅਸੀਂ ਲੋਕਾਂ ਦੀ ਗੱਲ ਕਰ ਪਾਵਾਂਗੇ। ਜੇਕਰ ਸਾਡੇ ਹੱਥ ਸੱਤਾ ਦੀ ਜਿਹੜੀ ਚਾਬੀ ਹੋਏਗੀ, ਫੇਰ ਹੀ ਅਸੀਂ ਆਪਣੇ ਲੋਕਾਂ ਲਈ ਵਿਕਾਸ ਕਰ ਸਕਦੇ ਹਾਂ। ਅਦਰਵਾਈਜ਼ ਤੇ ਅਸੀਂ ਵੀ ਉੱਦਾਂ ਹੀ ਆਮ ਲੋਕਾਂ ਜਿਹੇ ਹਾਂ। ਸਾਡੀ ਆਵਾਜ਼ ਨਹੀਂ ਕਿਸੇ ਨੇ ਚੁੱਕੀ ਤੇ ਲੋਕਾਂ ਦੀ ਆਵਾਜ਼ ਕਿੱਥੋਂ ਚੁੱਕਣੀ? ਸੋ ਇਹ ਅਸੀਂ ਮੁੱਦੇ ਲੈ ਕੇ ਚੱਲੇ ਹਾਂ, ਅਸੀਂ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹਾਂ, ਇਸ ਕਰਕੇ ਅਸੀਂ।
ਹਰਵਿੰਦਰ ਕੌਰ ਬਿੰਦੂ ਨੇ ਇੱਕ ਐਮਐਲਏ ਹੈ ਜੋ ਸੱਤਾਧਾਰੀ ਹੈ, ਸੱਤਾ ਧਿਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਹੈ, ਉਸ ਨੂੰ ਕੈਦ ਕਰਵਾਈ ਹੈ। ਇਸ ਨੂੰ ਲੈ ਕੇ ਚੋਣਾਂ ਲੜ ਰਹੀ ਹੈ ਜਾਂ ਵਾਕਈ ਸੱਚਮੁੱਚ ਲੋਕਾਂ ਦੇ ਲਈ ਭਾਵਨਾ ਹੈਗੀ ਹੈ ਕਿ ਲੋਕਾਂ ਨਾਲ ਜਿਹੜਾ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਇਨਸਾਫ ਦੇ ਲਈ ਖੜਾਂਗੇ ਆਪਾਂ, ਤਾਂ ਕਰਕੇ ਚੋਣ ਲੜ?
ਵੇਖੋ ਜੀ, ਮੈਂ ਇਹ ਇੱਕ ਐਸਸੀ ਲੋਕਾਂ ਦੀ ਲੜਾਈ ਸੀ, ਇਹ ਇੱਕ ਐਸਸੀ ਪਰਿਵਾਰ ਦੀ ਬੇਟੀ ਦੀ ਲੜਾਈ ਸੀ ਜਿਹਦੇ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ। ਸਿਰਫ ਤੇ ਸਿਰਫ ਮੇਰਾ ਸਾਥ ਉਸ ਵਕਤ ਐਸਸੀ ਪਰਿਵਾਰਾਂ ਨੇ ਦਿੱਤਾ ਸੀ। ਸੋ ਮੈਂ ਇਹ ਮੁੱਦਾ ਲੈ ਕੇ ਨਹੀਂ ਚੱਲ ਰਹੀ ਕਿ ਮੈਂ ਇੱਕ ਇਲੈਕਸ਼ਨ, ਇੱਕ ਕੇਸ ਜਿੱਤ ਲਿਆ ਤੇ ਮੈਂ ਇਸ ਦੇ ਬਿਹੇਵ ਤੇ ਜਿਹੜਾ ਇਲੈਕਸ਼ਨ ਲੜਨ ਦੀ ਚਾਹਤ ਰੱਖੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੇਰੇ ਮਨ 'ਚ ਭਾਵਨਾ ਹੈ ਕਿ ਮੈਂ ਲੋਕਾਂ ਦੇ ਵਿੱਚ ਬਰਾਬਰਤਾ ਲਿਆਵਾਂ। ਮੇਰੇ ਮਨ 'ਚ ਭਾਵਨਾ ਹੈ, ਮੇਰੀ ਚਾਹਤ ਹੈ ਕਿ ਮੈਂ ਲੋਕਾਂ ਲਈ ਕੁਝ ਕਰਾਂ। ਮੇਰੇ ਵਿੱਚ ਮੇਰੀ ਅੰਤਰ ਆਤਮਾ ਕਹਿੰਦੀ ਹੈ ਕਿ ਜੇਕਰ ਲੋਕ ਵਿਕਾਊ ਨੇ, ਜਿਹੜੇ ਲੋਕ ਲੋਕਾਂ ਦੀ ਗੱਲ ਨਹੀਂ ਚੁੱਕਦੇ, ਪਰ ਮੈਂ ਇਹ ਚੀਜ਼ ਸਾਬਤ ਕੀਤੀ ਹੈ ਕੇਸ ਲੜ ਕੇ ਕਿ ਸਾਡੇ ਲੋਕ ਵਿਕਾਊ ਨਹੀਂ ਆ। ਜੇਕਰ ਕਿਸੇ ਨਾਲ ਤਸ਼ੱਦਦ ਹੁੰਦੀ ਹੈ ਤੇ ਇਹ ਲੋਕਾਂ ਦਾ ਫਾਇਦਾ ਚੁੱਕ ਕੇ ਉਹਨਾਂ ਦੇ ਕੰਪਰੋਮਾਈਜ਼ ਕਰਾਉਂਦੇ ਨੇ, ਉਹਨਾਂ ਨੂੰ ਧਮਕੀਆਂ ਦੇ ਕੇ ਮਾਰਨ ਦੀਆਂ, ਪਰਿਵਾਰ ਨੂੰ ਜਿਹੜੀਆਂ ਧਮਕੀਆਂ ਦੇ ਕੇ ਕੰਪਰੋਮਾਈਜ਼ ਕਰਾਉਂਦੇ ਨੇ। ਪਰ ਮੈਂ ਇਹ ਬੜੀਆਂ ਦੁੱਖ ਤਕਲੀਫਾਂ ਝੱਲ ਕੇ ਕੇਸ ਜਿੱਤਿਆ। ਇਹ ਸਾਬਤ ਕੀਤਾ ਹੈ ਮੈਂ ਕਿ ਇੱਕ ਗਰੀਬ ਪਰਿਵਾਰ ਚੋਂ ਵੀ ਜਿਹੜਾ ਕੋਈ ਪੈਦਾ ਹੋਵੇ ਤੇ ਉਹ ਜ਼ੁਲਮ ਦੇ ਖਿਲਾਫ ਜਿਹੜਾ ਸੰਘਰਸ਼ ਲੜ ਸਕਦਾ ਆ। ਸੋ ਇਹ ਜਿਹੜੀ ਚੀਜ਼ ਆ, ਅਸੀਂ ਬਾਬਾ ਸਾਹਿਬ ਨੂੰ ਜਿਹੜਾ ਅਸੀਂ ਪੜ੍ਹਦੇ ਹਾਂ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਦੀਆਂ ਅਸੀਂ ਪੜ੍ਹ ਪੜ੍ਹ ਕੇ ਜਿਹੜਾ ਸੰਵਿਧਾਨ ਪੜ੍ਹਿਆ, ਅਸੀਂ ਉਹਨਾਂ ਦੀਆਂ ਜੀਵਨੀਆਂ ਪੜ੍ਹੀਆਂ, ਉਹਨਾਂ ਤੋਂ ਸਾਨੂੰ ਤਾਕਤ ਮਿਲੀ ਹੈ ਕਿ ਅਸੀਂ ਆਪਣੇ ਹੱਕਾਂ ਤੇ ਆਪਣੇ ਅਧਿਕਾਰਾਂ ਦੀ ਗੱਲ ਕਰ ਸਕੀਏ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਮੈਂ ਆਪਣੇ ਹੱਕ ਦੀ ਗੱਲ ਕੀਤੀ ਹੈ ਤੇ ਮੈਂ ਹੁਣ ਆਪਣੇ ਤਰਨਤਾਰਨ ਹਲਕੇ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੀ ਹਾਂ। ਅੱਜ 4 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਆਇਆ ਹੋਇਆ। ਇਹਨਾਂ ਦੇ ਕਿਸੇ ਇੱਕ ਐਮਐਲਏ ਦਾ ਮੈਨੂੰ ਦਿਖਾ ਦਿਓ ਕਿ ਕਿਹਨੇ ਵਿਕਾਸ ਕੀਤਾ। ਇੱਥੋਂ ਦੇ ਐਮਐਲਏ ਜਾਂ ਲਾ ਲਓ ਮੰਤਰੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਮੈਨੂੰ ਕੋਈ ਇੱਕ ਚੀਜ਼ ਵਿਖਾ ਦਿਓ ਕਿ ਉਹਨਾਂ ਨੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੋਈ ਵਿਕਾਸ ਕੀਤਾ, ਜਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਦੇ ਐਮਐਲਏ ਬਣੇ ਨੇ, ਕਿਸੇ ਗਰੀਬ ਦੀ ਆਵਾਜ਼ ਚੁੱਕੀ ਹੋਵੇ, ਜਾਂ ਕਿਸੇ ਗਰੀਬ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਗੱਲ ਚੁੱਕੀ ਹੋਵੇ, ਜਾਂ ਕਿਸੇ ਨੂੰ ਬਰਾਬਰਤਾ ਦੇ ਲਿਆਉਣ ਦੀ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਹੋਵੇ, ਜਾਂ ਇੱਕ ਕੋਈ ਪ੍ਰੈਸ ਕਾਨਫਰੰਸ ਕਰਕੇ ਕਿਸੇ ਗਰੀਬ ਦੀ ਇਹਨਾਂ ਦੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਕੀਤੀ ਹੋਵੇ। ਮੈਨੂੰ ਇੱਕ ਹੀ ਕੋਈ ਇਹੋ ਜਿਹਾ ਮੁੱਦਾ ਦਿਖਾ ਦੇਣਾ। ਮੈਂ ਇੱਥੇ ਇੱਕ ਜ਼ਰੂਰ ਗੱਲ ਕਵਾਂਗੀ ਕਿ ਮੈਂ ਇੱਕ ਗਰੀਬ ਪਰਿਵਾਰ ਚੋਂ ਪੈਦਾ ਹੋਈ, ਇੰਨਾ ਸੰਘਰਸ਼ ਕਰਕੇ ਮੈਂ ਇੱਕ ਕੇਸ ਜਿੱਤਿਆ, ਬੜੀਆਂ ਦੁੱਖਾਂ ਤੇ ਮੁਸੀਬਤਾਂ ਝੱਲ ਕੇ ਇੱਕ 4 ਸਾਲ ਦੀ ਇੱਕ ਐਮਐਲਏ ਨੂੰ ਸਜ਼ਾ ਕਰਾਈ ਆ। ਮੈਂ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਪੰਜਾਬ ਦੇ ਸੀਐਮ ਤੋਂ ਕਿ ਇੱਕ ਬੇਟੀ ਦੇ ਨਾਲ ਤਸ਼ੱਦਦ ਹੋਇਆ, ਉਸਦੇ ਪਰਿਵਾਰ ਨਾਲ ਤਸ਼ੱਦਦ ਹੋਇਆ, ਦੁੱਖਾਂ ਮੁਸੀਬਤਾਂ ਨੂੰ ਝੱਲ ਕੇ ਉਹਨੇ ਕੇਸ ਲੜਿਆ, ਪਰ ਅੱਜ ਤੱਕ ਉਹ ਜਿਹੜਾ ਐਮਐਲਏ ਆ ਉਹਨੂੰ ਬਰਖਾਸਤ ਨਹੀਂ ਕੀਤਾ ਗਿਆ। ਅੱਜ ਤੱਕ ਉਸ ਐਮਐਲਏ ਦੀ ਐਮਐਲਏ ਸ਼ਿਪ ਖਤਮ ਨਹੀਂ ਕੀਤੀ ਗਈ। ਦੱਸੋ ਕੀ ਕਰ ਸਕਦੇ ਨੇ ਇਹ ਲੋਕ, ਕੀ ਉਸ ਗਰੀਬ ਲੋਕਾਂ ਨਾਲ ਇਹ ਕਰ ਸਕਦੇ ਨੇ? ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇੱਕ ਜਿਮਣੀ ਚੋਣ ਲੜਨੀ ਹੋਵੇ ਇੱਥੇ ਤੇ ਸੀਐਮ ਆਵੇ ਪੰਜਾਬ ਦੇ ਵਿੱਚ, ਇਹਨਾਂ ਨੇ ਤਰਨਤਾਰਨ ਹਲਕੇ ਦੇ ਵਿੱਚ ਖੱਪ ਪਾਈ ਪਈ ਹੈ, ਗੰਦ ਪਾਇਆ ਪਿਆ ਇਹਨਾਂ ਨੇ, ਇੱਥੇ ਨਾਅਰੇ ਲਾ ਰਹੇ ਨੇ, 1000 ਰੁਪਈਆ ਦੇਵਾਂਗੇ, ਅਸੀਂ ਗਰੀਬਾਂ ਲਈ ਲੜ ਰਹੇ ਹਾਂ, ਗਰੀਬਾਂ ਨੂੰ ਇਨਸਾਫ ਦੇਵਾਂਗੇ। ਮੈਂ ਪੁੱਛਣਾ ਚਾਹੁੰਦੀ ਹਾਂ, ਮੈਂ ਵੀ ਇੱਕ ਗਰੀਬਾਂ ਦੀ ਧੀ, ਮੈਨੂੰ ਕਿਉਂ ਇਨਸਾਫ ਨਹੀਂ ਅਜੇ ਤੱਕ ਮਿਲਿਆ? ਮੈਨੂੰ ਕੋਰਟ ਵੱਲੋਂ ਇਨਸਾਫ ਪ੍ਰੋਪਰ ਮਿਲਿਆ, ਮੈਂ ਉਹਨਾਂ ਦੇ ਮਾਨਯੋਗ ਕੋਰਟ ਦਾ ਵੀ ਧੰਨਵਾਦ ਕਰਦੀ ਹਾਂ, ਪਰ ਜਿੱਥੇ ਮੈਨੂੰ ਪੰਜਾਬ ਸਰਕਾਰ ਤੋਂ ਉਮੀਦ ਸੀ, ਜਿੱਥੇ ਮੈਂ ਪੰਜਾਬ ਸਰਕਾਰ ਤੋਂ ਆਸ ਰੱਖਦੀ ਸੀ ਕਿ ਉਹ ਵੀ ਮੇਰਾ ਸਾਥ ਦੇਣਗੇ, ਮੈਨੂੰ ਸਾਥ ਨਹੀਂ ਦਿੱਤਾ, ਮੇਰਾ ਸਾਥ ਨਹੀਂ ਦਿੱਤਾ, ਮੇਰੀ ਆਵਾਜ਼ ਨਹੀਂ ਚੁੱਕੀ ਗਈ। ਉਸ ਐਮਐਲਏ ਨੂੰ ਇਹਨਾਂ ਬਰਖਾਸਤ ਨਹੀਂ ਕੀਤਾ, ਉਹ ਜੇਲ੍ਹ ਦੇ ਵਿੱਚ ਬੈਠਾ ਅੱਜ ਵੀ ਜਿਹੜਾ ਵਾ ਗਰਾਂਟਾਂ ਪਿੰਡਾਂ ਦੇ ਵਿੱਚ ਵੰਡ ਰਿਹਾ। ਚੋਣ ਜਾਬਤਾ ਲੱਗਾ ਹੈ, ਅੱਜ ਵੀ ਗਰਾਂਟਾਂ ਇਹ ਜੇਲ੍ਹ ਦੇ ਵਿੱਚ ਵੰਡ ਰਿਹਾ। ਦੱਸੋ ਕਿੱਥੇ ਇਨਸਾਫ ਇਹ ਸਰਕਾਰ ਦੇਵੇਗੀ? ਮੇਰੀ ਇਹ ਮਨ ਦੀ ਇੱਛਾ ਹੈ ਕਿ ਮੈਂ ਹਲਕਾ ਤਰਨਤਾਰਨ ਦੇ ਵਿੱਚ ਜਿਮਣੀ ਚੋਣ ਦੇ ਵਿੱਚ ਆਈ ਹਾਂ, ਇਸ ਕਰਕੇ ਆਈ ਹਾਂ ਕਿ ਮੈਂ ਇਲੈਕਸ਼ਨ ਇੱਥੋਂ ਜਿੱਤਾਂ, ਆਪਣੇ ਲੋਕਾਂ ਦੀ ਗੱਲ ਕਰਾਂ, ਮੈਂ ਹਲਕਾ ਤਰਨਤਾਰਨ ਦੇ ਵਿੱਚ ਇੱਕ ਐਸਾ ਵਿਕਾਸ ਪੈਦਾ ਕਰਾਂ, ਮੈਂ ਤਰਨਤਾਰਨ ਹਲਕੇ ਦੇ ਵਿੱਚ ਜਿਮਣੀ ਚੋਣ ਲੜ ਕੇ ਇੱਕ ਐਸੀ ਲਹਿਰ ਪੈਦਾ ਕਰਾਂ ਕਿ ਲੋਕ ਜਿਹੜੇ ਨੇ ਉਹ ਆਪ ਕਹਿਣ ਕਿ ਕੋਈ ਇਲੈਕਸ਼ਨ ਦੇ ਵਿੱਚ ਗਰੀਬ ਪਰਿਵਾਰ ਦੀ ਬੇਟੀ ਆਈ ਹੈ, ਜਿਹਨੇ ਲੋਕਾਂ ਨੂੰ ਇਨਸਾਫ ਦਿੱਤਾ ਹੈ, ਜਿਹਨੇ ਹਲਕੇ ਦਾ ਵਿਕਾਸ ਕੀਤਾ ਹੈ।
ਪਰ ਮੈਡਮ, ਤੁਹਾਡੇ ਕੋਲ ਉਹਨਾਂ ਤਾਮਝਾਮ ਦੀ ਗੱਲ ਕੀਤੀ ਜਾਵੇ, ਗੱਡੀਆਂ ਦੀ ਗੱਲ ਕੀਤੀ ਜਾਵੇ, ਸੱਤਾ ਧਿਰ ਦੇ ਵਿੱਚ ਜਿਹੜੇ ਹਰਮੀਤ ਸਿੰਘ ਸੰਧੂ ਨੇ, ਉਹਨਾਂ ਦੇ ਲਈ ਸੀਐਮ ਆਉਂਦੇ ਨੇ, ਛੋਟੀ ਗੱਲ ਨਹੀਂ ਹੈਗੀ। ਲੋਕ ਕਹਿੰਦੇ ਨੇ ਕਿ ਸੀਐਮ ਆਇਆ, ਇਹਨੂੰ ਵੋਟਾਂ ਪਾ ਦਈਏ। ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਡਰ ਪੈ ਵੀ ਉਹਨਾਂ ਦੇ ਕੋਲੇ ਹੈ ਜਿਹੜੀ ਉਹਨਾਂ ਨੇ ਸੀਟ ਲੈ ਜਾਣੀ ਹੈ। ਇਸ ਚੀਜ਼ ਨੂੰ ਕਦੇ ਸੋਚਿਆ ਵੀ ਆਪਾਂ ਉਹਨਾਂ ਦੇ ਨਾਲ ਲੜ ਨਹੀਂ ਪਾਵਾਂਗੇ ਸੀ?
ਵੇਖੋ ਜੀ, ਮੇਰਾ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ, ਨਾ ਹੀ ਮੈਨੂੰ ਕਿਸੇ ਦਾ ਕੋਈ ਡਰ ਹੈਗਾ, ਕਿਉਂਕਿ ਦੋ ਭਲਵਾਨ ਘੁਲਦੇ ਆ ਤੇ ਇੱਕ ਢਹਿੰਦਾ। ਸੋ ਮੈਨੂੰ ਪੂਰੀ ਆਸ ਹੈ ਆਪਣੇ ਸਮਾਜ ਦੇ ਲੋਕਾਂ ਦੇ, ਐਸਸੀਬੀਸੀ ਲੋਕਾਂ ਤੇ ਪੂਰਾ ਵਿਸ਼ਵਾਸ ਹੈ ਕਿ ਇਹ ਜਿਹੜਾ ਸੱਤਾ ਦੇ ਵਿੱਚ ਆਪਣੇ ਸਮਾਜ ਦੀ ਬੇਟੀ ਨੂੰ ਲੈ ਕੇ ਆਉਣਗੇ। ਮੈਨੂੰ ਹਲਕਾ ਤਰਨਤਾਰਨ ਦੇ ਸਮੂਹ ਇਲਾਕਾ ਨਿਵਾਸੀਆਂ ਤੇ ਭਰੋਸਾ ਹੈ ਕਿ ਇਹ ਚਾਹੁੰਦੇ ਨੇ ਕਿ ਵਿਕਾਸ ਹੋਵੇ ਹਲਕੇ ਦਾ, ਇਹ ਚਾਹੁੰਦੇ ਨੇ ਕਿ ਸਾਡੇ ਹਲਕੇ ਤਰਨਤਾਰਨ ਦੇ ਵਿੱਚ ਵਧੀਆ ਐਜੂਕੇਸ਼ਨ ਮਿਲੇ, ਆਰਾਮਦਾਇਕ ਲੋਕਾਂ ਨੂੰ ਜ਼ਿੰਦਗੀ ਮਿਲੇ, ਕਿਉਂਕਿ ਇੱਥੇ ਲਗਾਤਾਰ ਹੀ ਜਿਹੜੇ ਕਤਲੇਆਮ ਹੋ ਰਹੇ ਨੇ, ਗੁੰਡਾਗਰਦੀ ਵੱਧ ਰਹੀ ਹੈ, ਫਿਰੌਤੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ। ਵੇਖੋ, ਉਹਨਾਂ ਦੀ ਮਿਹਨਤ ਦੀ ਕਮਾਈ ਹੈ, ਉਹਨਾਂ ਨੂੰ ਫਿਰੌਤੀਆਂ ਮੰਗ ਮੰਗ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੋ ਇਹ ਆਮ ਆਦਮੀ ਪਾਰਟੀ ਦਾ ਵਿਕਾਸ ਆ ਹਲਕੇ ਤਰਨਤਾਰਨ ਦੇ ਵਿੱਚ। ਸੋ ਇਹਨਾਂ ਦੀ ਗੁੰਡਾਗਰਦੀ ਦੇ ਨਾਲ ਜਿਹੜਾ ਇਹ ਲੋਕਾਂ ਨੂੰ ਡਰਾ ਧਮਕਾ ਰਹੇ ਨੇ, ਮੈਂ ਬਿਲਕੁਲ ਵੀ ਇਹਨਾਂ ਤੋਂ ਡਰਦੀ ਨਹੀਂ ਆ। ਮੈਂ ਇੱਕ ਨਿਡਰ ਹੋ ਕੇ ਆਪਣੀ ਜਿਹੜੀ ਇਲੈਕਸ਼ਨ ਲੜ ਰਹੀ ਹਾਂ। ਜਿੱਥੋਂ ਤੱਕ ਲਾਈ ਗੱਲ ਕਿ ਸਾਡੇ ਤੋਂ ਗੱਡੀਆਂ ਨਹੀਂ ਹੈ, ਸਾਡੇ ਤੋਂ ਕਾਰਾਂ ਨਹੀਂ ਹੈ, ਪੈਟਰੋਲ ਨਹੀਂ ਪੈਣਾ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਗਰੀਬ ਸਮਾਜ ਨੇ ਇੰਨਾ ਕੁ ਮੇਰਾ ਸਾਥ ਦੇ ਰਹੇ ਨੇ। ਗਰੀਬ ਤਬਕੇ ਦੀਆਂ ਜਿਹੜੀਆਂ ਜਥੇਬੰਦੀਆਂ, ਪਾਰਟੀਆਂ ਸਮਾਜ ਦੀਆਂ ਜਿਹੜੀਆਂ ਨੇ, ਉਹ ਮੇਰਾ ਸਾਥ ਦੇ ਰਹੀਆਂ ਨੇ। ਮੈਂ ਜਿੱਥੇ ਨਹੀਂ ਪਹੁੰਚ ਰਹੀ, ਉੱਥੇ ਲੋਕ ਆਪ ਪਹੁੰਚ ਰਹੇ ਨੇ। ਜਿੱਥੇ ਮੈਂ ਪਿੰਡ ਦੇ ਵਿੱਚ ਨਹੀਂ ਪਹੁੰਚ ਰਹੀ, ਮੇਰੇ ਦਫ਼ਤਰ ਦੇ ਵਿੱਚ ਲੋਕ ਆ ਰਹੇ ਨੇ ਔਰ ਮੈਨੂੰ ਪੂਰੀ ਆਸ ਹੈ ਔਰ ਮੈਂ ਇਹ ਜਿਹੜੀ ਜਿੱਤ ਹੈ ਉਹ ਸਾਡੀ ਝੋਲੀ ਵਿੱਚ ਪਏਗੀ ਜੀ।
ਹੁਣ ਤੱਕ ਕਿੰਨੇ ਕੁ ਪਿੰਡਾਂ ਦਾ ਦੌਰਾ ਕਰ ਲਿਆ ਤੁਹਾਡੇ ਵੱਲੋਂ ਕੀਤਾ ਜਾ ਚੁੱਕਿਆ, ਜਿੱਥੇ ਤੁਹਾਨੂੰ ਲੋਕਾਂ ਵੱਲੋਂ ਸਨਮਾਨਿਤ ਇਹ ਕਿਹਾ ਹੋਵੇ ਵੀ ਅਸੀਂ ਹਰਵਿੰਦਰ ਕੌਰ ਬਿੰਦੂ ਦੇ ਨਾਲ ਹਾਂ ਜੀ?
ਮੈਂ ਦੱਸਣਾ ਚਾਹੁੰਦੀ ਹਾਂ, ਕਾਫੀ ਪਿੰਡ ਜਿਹੜੇ ਅਸੀਂ ਦੌਰੇ ਕਰ ਚੁੱਕੇ ਹਾਂ। ਜਿਹੜੇ ਪਿੰਡ ਰਹਿ ਗਏ ਨੇ, ਮੈਂ ਪਹਿਲਾਂ ਵੀ ਦੱਸਿਆ, ਉਹ ਲੋਕ ਮੇਰੇ ਤੋਂ ਦਫ਼ਤਰ ਦੇ ਵਿੱਚ ਮੇਰੇ ਘਰ ਆ ਕੇ ਮੈਨੂੰ ਮਿਲ ਰਹੇ ਨੇ, ਮੈਨੂੰ ਭਰੋਸਾ ਦੇ ਰਹੇ ਨੇ। ਸੋ ਮੈਂ ਇੱਥੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਲੈਕਸ਼ਨ ਜਿਹੜੀ ਆ, ਇਹਦੀ ਕੋਈ ਲੜਾਈ ਨਹੀਂ ਹੈ ਸਾਡੀ ਕਿ ਅਸੀਂ ਇਲੈਕਸ਼ਨ ਕਰਨਾ ਚਾਹੁੰਦੇ ਹਾਂ। ਕੋਈ ਸਾਡੀ ਸੱਤਾ 'ਚ ਆਪਣੇ ਚਿਹਰੇ ਚਮਕਾਉਣ ਦੀ ਕੋਈ ਸਾਡੀ ਲੜਾਈ ਨਹੀਂ ਹੈ। ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਬੋਰਡ ਨੇ ਹੋਲਡਿੰਗ ਬੋਰਡ ਨਹੀਂ ਕਿਤੇ ਲੱਗੇ ਹੋਏ। ਮੈਂ ਕੋਈ ਵੱਡੀ ਰੈਲੀ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ। ਮੈਂ ਇੱਕ ਗਰੀਬ ਲੋਕਾਂ ਦੀ ਆਵਾਜ਼ ਚੁੱਕਣਾ ਚਾਹੁੰਦੀ ਹਾਂ। ਮੈਂ ਹਲਕੇ ਦੇ ਵਿੱਚ ਵਿਕਾਸ ਕਰਨਾ ਚਾਹੁੰਦੀ ਹਾਂ ਔਰ ਮੈਂ ਕੋਈ ਵੀ ਐਸਾ ਉਹ ਕੰਮ ਨਹੀਂ ਇੱਥੇ ਕਰਨਾ ਚਾਹੁੰਦੀ ਕਿ ਜਿਸ ਨਾਲ ਇਹ ਰਾਜਨੀਤੀ ਸਾਡੀ ਚਮਕੇ ਤੇ ਲੋਕ ਜਿਹੜੇ ਨੇ ਉਹ ਤੰਗ ਪਰੇਸ਼ਾਨ ਹੋ ਜਾਣ, ਲੋਕਾਂ ਦਾ ਜਿਹੜਾ ਪੈਸਾ ਹੈ ਉਹ ਗਲਤ ਹੱਥਾਂ ਦੇ ਵਿੱਚ ਚਲ ਜਾਏ। ਸੋ ਮੈਂ ਵਿਕਾਸ ਕਰਨ ਲਈ ਆਈ ਹਾਂ ਇੱਥੇ। ਵਿਕਾਸ ਦੀ ਮੇਰੇ ਮਨ 'ਚ ਆਸ ਹੈ, ਅਨਪੜ੍ਹਤਾ ਖਤਮ ਕਰਨ ਦੀ ਮੇਰੇ ਮਨ 'ਚ ਆਸ ਹੈ, ਨਸ਼ਾ ਤਸਕਰੀ, ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਇੱਥੇ ਖਤਮ ਕੀਤਾ ਜਾਏਗਾ, ਗੁੰਡਾਗਰਦੀ ਜਿਹੜੀ ਇੱਥੇ ਹੋ ਰਹੀ ਹੈ, ਗੈਂਗਸਟਰ ਪੈਦਾ ਹੋ ਰਹੇ ਨੇ, ਉਹਨਾਂ ਨੂੰ ਇੱਥੇ ਖਤਮ ਕੀਤਾ ਜਾਏਗਾ।
ਤੁਸੀਂ ਗੁੰਡਾਗਰਦੀ ਕਰਨ ਦੀ, ਜਿਹੜੇ ਲੋਕ ਕਰਦੇ ਨੇ ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ।
ਬਿਲਕੁਲ।
ਪਰ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਤਾਂ ਸੱਤਾ ਹੀ ਉਹਨਾਂ ਲੋਕਾਂ ਦੀ ਆਉਂਦੀ ਹੈ, ਇਹਨਾਂ ਦਾ ਇਸਤੇਮਾਲ ਕਰਦੇ ਨੇ, ਉਹਨਾਂ ਤੋਂ ਵੋਟਾਂ ਬਟੋਰਦੇ ਨੇ, ਉਹਨਾਂ ਦੇ ਜ਼ਰੀਏ ਹੀ ਵੋਟਾਂ ਬਟੋਰੀਆਂ ਜਾਂਦੀਆਂ ਨੇ। ਤੁਸੀਂ ਚੈਲੰਜ ਕਰਤਾ ਕਿ ਅਸੀਂ ਗੁੰਡਾਗਰਦੀ ਖਤਮ ਕਰਾਂਗੇ, ਨਸ਼ਾ ਤਸਕਰੀ ਖਤਮ ਕਰਾਂਗੇ।
ਬਿਲਕੁਲ ਉਹ ਕਰਾਂਗੇ, ਨਸ਼ਾ ਤਸਕਰੀ ਖਤਮ ਕਰਾਂਗੇ, ਗੁੰਡਾਗਰਦੀ ਖਤਮ ਕਰਾਂਗੇ, ਫਿਰੌਤੀਆਂ ਜਿਹੜੀਆਂ ਮੰਗ ਰਹੇ ਨੇ ਉਹ ਖਤਮ ਕਰਾਂਗੇ। ਅਸੀਂ ਐਜੂਕੇਸ਼ਨ ਲਿਆਵਾਂਗੇ, ਵਧੀਆ ਵਧੀਆ ਯੂਨੀਵਰਸਿਟੀ ਇੱਥੇ ਲਿਆਵਾਂਗੇ, ਬਹੁਤ ਵਧੀਆ ਯੂਨੀਵਰਸਿਟੀ ਜਿੱਥੇ ਸਾਡੀਆਂ ਧੀਆਂ ਪੜ੍ਹ ਸਕਣ, ਜਿੱਥੇ ਸਾਡੇ ਬੱਚੇ ਪੜ੍ਹ ਸਕਣ, ਵਧੀਆ ਆਪਣੇ ਆਉਣ ਜਾਣ ਹੋਵੇ, ਜਿੱਥੇ ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਜਿੱਥੇ ਖਾਸ ਕਰਕੇ ਕਿਸੇ ਧੀ ਨੂੰ ਛੇੜਿਆ ਨਾ ਜਾਵੇ। ਜੇਕਰ ਕੋਈ ਇੱਥੇ ਹਲਕੇ ਤਰਨਤਾਰਨ ਦੇ ਵਿੱਚ ਕਿਸੇ ਦੀ ਧੀ ਭੈਣ ਨੂੰ ਛੇੜੇਗਾ, ਸਭ ਤੋਂ ਪਹਿਲਾਂ ਐਕਸ਼ਨ ਹਰਬਰਿੰਦਰ ਕੌਰ ਉਸਮਾ ਲਏਗੀ।
ਉਸਮਾ ਜੀ, ਇੱਕ ਗੱਲ ਹੋਰ ਹੈ, ਤੁਸੀਂ ਕਹਿੰਦੇ ਹੋ ਕਿ ਅਸੀਂ ਆਹ ਚੀਜ਼ਾਂ ਕਰਾਂਗੇ, ਤਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਕਰ ਦਿੱਤੀਆਂ। ਸੱਤਾ ਦੇ ਵਿੱਚ 4 ਸਾਲ ਹੋ ਗਏ ਆ, ਉਹਨਾਂ ਨੇ ਤਾਂ ਫਲੈਕਸ ਬੋਰਡ ਲਾਤੇ ਵੱਡੇ ਵੱਡੇ, ਕਹਿੰਦੇ ਵੀ ਸਿੱਖਿਆ ਨੀਤੀ ਵੀ ਵਧੀਆ ਚਲਾ ਦਿੱਤੀ ਹੈ, ਐਜੂਕੇਸ਼ਨ ਵੀ ਵਧੀਆ, ਹਰ ਇੱਕ ਚੀਜ਼ ਵਧੀਆ ਹੋ ਗਈ ਹੈ ਪੰਜਾਬ ਦੇ ਵਿੱਚ ਹੁਣ ਜੀ।
ਉਹ ਬੋਰਡਾਂ ਤੇ ਹੋ ਗਈ ਹੈ, ਉਹ ਅਖਬਾਰਾਂ 'ਚ ਹੋ ਗਈ ਹੈ। ਗਰਾਊਂਡ ਲੈਵਲ ਤੇ ਤੁਸੀਂ ਵੇਖੋਗੇ, ਮੈਂ ਚਾਹੁੰਦੀ ਹਾਂ ਕਿ ਤੁਸੀਂ ਗਰਾਊਂਡ ਲੈਵਲ ਤੇ ਹਲਕਾ ਤਰਨਤਾਰਨ ਦੇ ਵਿੱਚ ਜਾਓ ਤੇ ਵੇਖੋ ਕਿ ਕਿਹੜਾ ਆਮ ਆਦਮੀ ਪਾਰਟੀ ਨੇ ਵਿਕਾਸ ਕੀਤਾ ਆ। ਗਰੀਬ ਤਬਕਾ ਤੁਸੀਂ ਵੇਖੋਗੇ, ਬਾਰਡਰ ਦੀ ਪਰਲੀ ਸਾਈਡ ਵਾਲੀ, ਪੁੱਚਰ ਵਾਲੀ ਸਾਈਡ, ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਛੱਤਾਂ ਨਹੀਂ ਹੈਗੀਆਂ, ਲੋਕਾਂ ਨੇ ਕਾਨਿਆਂ ਦੀਆਂ ਛੱਤਾਂ ਪਾਈਆਂ ਹੋਈਆਂ ਨੇ। ਗਰੀਬ ਲੋਕ ਜਿਨ੍ਹਾਂ ਨੂੰ ਸਾਫ਼ ਪਾਣੀ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਘਰ ਰੋਟੀ ਦੇ ਲਾਲੇ ਪਏ ਨੇ। ਸੋ ਕਿੱਥੇ ਵਿਕਾਸ ਹੋਇਆ? ਆ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ 20-20 ਦਿਨ ਲੋਕ ਕੰਮਾਂ ਤੇ ਨਹੀਂ ਗਏ, ਲੋਕਾਂ ਨੂੰ ਕੰਮ ਨਹੀਂ ਮਿਲਿਆ, ਲੋਕਾਂ ਦੇ ਕਮਰੇ ਚੋਂਦੇ ਰਹੇ ਨੇ, ਲੋਕਾਂ ਭੁੱਖੇ ਢਿੱਡ ਜਿਹੜਾ ਰਾਤ ਰਾਤ ਬਹਿ ਬਹਿ ਕੇ ਲੋਕਾਂ ਨੇ ਗੁਜ਼ਾਰੀ ਹੈ। ਕਿਹੜਾ ਵਿਕਾਸ ਆਮ ਆਦਮੀ ਪਾਰਟੀ ਨੇ ਕਰ ਦਿੱਤਾ ਹੈ? ਗੁੰਡਾਗਰਦੀ ਦਾ ਇੱਥੇ ਵਿਕਾਸ ਹੋਇਆ ਹੈ? ਐਮਐਲਏ ਜਿਹੜੇ ਇਹਨਾਂ ਨੇ ਲਾਏ ਨੇ, ਉਹ ਨਸ਼ਾ ਤਸਕਰ ਨੇ। ਐਮਐਲਏ ਇਹਨਾਂ ਜਿਹੜੇ ਬਣਾਏ ਨੇ, ਉਹ ਕੁੜੀਆਂ ਛੇੜਨ ਵਾਲੇ ਨੇ। ਕੁੜੀਆਂ ਛੇੜਨ ਦਾ ਵਿਕਾਸ ਕਰ ਦਿੱਤਾ ਇਹਨਾਂ ਨੇ। ਨਸ਼ਾ ਤਸਕਰੀਆ ਜਿਹੜਾ ਹੁਣ ਇਹਨਾਂ ਨੇ ਟਿਕਟ ਇੱਥੇ ਦਿੱਤੀ ਹੈ, ਉਹ ਗੁੰਡਾ ਅਨਸਰ ਹੈ, ਉਹ ਨਸ਼ਾ ਤਸਕਰੀ ਦਾ ਜਿਹੜਾ ਉਹਦਾ ਗੜ੍ਹ ਹੈ ਉਹ ਬੰਦਾ। ਉਹਨੇ ਪਿੰਡਾਂ ਪਿੰਡਾਂ ਦੇ ਵਿੱਚ, ਹਲਕਾ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪੂਰਾ ਨਸ਼ਾ ਜਿਹੜਾ ਉਹਨੇ ਫੈਲਾਇਆ ਹੈ। ਅੱਜ ਇਹਨਾਂ ਨੇ ਉਹਨਾਂ ਨੂੰ ਟਿਕਟ ਦੇਤੀ। ਪਹਿਲਾਂ ਉਹ ਕਹਿੰਦੇ ਸੀ ਕਿ ਉਹ ਨਸ਼ਾ ਤਸਕਰ ਉਹ ਹੈ, ਹੁਣ ਉਹ ਸਾਫ਼ ਹੋ ਗਿਆ। ਮੈਂ ਪੁੱਛਣਾ ਚਾਹੁੰਦੀ, ਹੁਣ ਕੀ ਉਹਨੇ ਇਹੋ ਜਿਹਾ ਕਰਤਾ ਕਿ ਉਹ ਸਾਫ਼ ਹੋ ਗਿਆ? ਸੋ ਇਹਨਾਂ ਦੀਆਂ ਜਿਹੜੀਆਂ ਇਹ ਗੱਲਾਂ ਐ, ਇਹ ਸਿਰਫ ਚੁਟਕਲੇਬਾਜ਼ੀ ਵਾਲੀਆਂ ਇਹਨਾਂ ਦੀਆਂ ਗੱਲਾਂ ਐ। ਗਰਾਊਂਡ ਲੈਵਲ ਤੇ ਇਹਨਾਂ ਨੇ ਜਿਹੜੇ ਕੰਮ ਹੈ, ਉਹ ਜ਼ੀਰੋ ਹੈ, ਕਿਉਂਕਿ ਜੇਕਰ ਇਹਨਾਂ ਨੇ ਕੰਮ ਕੀਤੇ ਹੁੰਦੇ ਤੇ ਮੈਂ ਨਹੀਂ ਸਮਝਦੀ ਕਿ ਸੀਐਮ ਨੂੰ ਜਿਹੜਾ ਜ਼ਿਮਨੀ ਚੋਣ ਦਾ ਪ੍ਰਚਾਰ ਕਰਨ ਲਈ ਆਉਣਾ ਪੈਂਦਾ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਕਿ ਸੰਵਿਧਾਨ ਦੇ ਨਾਲ ਦੇਸ਼ ਚੱਲਦਾ ਹੈ, ਕਿਸੇ ਦੇ ਪਿਓ ਦਾ ਇੱਥੇ ਰਾਜ ਨਹੀਂ ਆ ਕਿ ਕਿਸੇ ਦੇ ਪਿਓ ਦਾ ਰਾਜ ਹੈ ਕਿ ਇੱਥੇ ਜੇ ਸੱਤਾਧਾਰੀ ਲੋਕ ਨੇ ਤੇ ਉਹਨਾਂ ਸੱਤਾਧਾਰੀ ਦੇ ਜਿਹੜੇ ਬੱਚੇ ਨੇ, ਉਹੀ ਇੱਥੇ ਰਾਜ ਕਰ ਸਕਦੇ ਨੇ, ਰਾਜਨੀਤੀ ਕਰ ਸਕਦੇ ਨੇ। ਸੰਵਿਧਾਨ ਜਿਹੜਾ ਹੈ, ਉਹ ਚਲਾਉਂਦਾ ਹੈ ਦੇਸ਼ ਨੂੰ। ਸੋ ਮੈਂ ਦੱਸਣਾ ਚਾਹੁੰਦੀ ਹਾਂ ਆਪ ਜੀ ਦਾ ਜਵਾਬ ਵੀ ਸੰਵਿਧਾਨ ਨੇ ਸਾਨੂੰ ਰਾਈਟ ਦਿੱਤੇ ਨੇ, ਸੰਵਿਧਾਨ ਦੇ ਰਾਈਟਾਂ ਅਨੁਸਾਰ ਅਸੀਂ ਅੱਜ ਇੱਥੇ ਇਲੈਕਸ਼ਨ ਲੜ ਰਹੇ ਨੇ। ਤੇ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ, ਸੰਵਿਧਾਨ ਨੇ ਸਭ ਤੋਂ ਪਹਿਲਾਂ ਔਰਤਾਂ ਨੂੰ ਹੱਕ ਤੇ ਅਧਿਕਾਰ ਦਿੱਤੇ ਨੇ। ਅੱਜ ਜੇ ਦੂਜੀ ਪਾਰਟੀ ਦੀ ਕਿਸੇ ਦੀ ਗੱਲ ਕਰੋ, ਇਲੈਕਸ਼ਨ ਲੜਕੀਆਂ ਲੜ ਰਹੀਆਂ ਨੇ, ਔਰਤਾਂ ਲੜ ਰਹੀਆਂ, ਤੇ ਉਹ ਸੰਵਿਧਾਨ ਦੀ ਦੇਣ ਹੈ ਸਾਰੀ। ਸੋ ਸੰਵਿਧਾਨ ਨੇ, ਮੈਨੂੰ ਕੋਈ ਕਿਸੇ ਨਾਲ ਬੈਠਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਜਿਹੜਾ ਆ, ਮੇਰੀ ਜਿਹੜੀ ਲੜਾਈ ਹੈ, ਨਾ ਤੇ ਕਿਸੇ ਇਲੈਕਸ਼ਨ ਦੀ ਲੜਾਈ ਹੈ, ਨਾ ਕੋਈ ਰਾਜਨੇਤਾ ਬਣਨ ਦੀ ਲੜਾਈ ਹੈ। ਮੇਰੀ ਲੜਾਈ ਹੈ ਜਿਹੜੀ, ਉਹ ਹੈਗੀ ਹੈ ਕਰਪਟ ਸਿਸਟਮ ਦੇ ਖਿਲਾਫ। ਮੇਰੀ ਲੜਾਈ ਜਿਹੜੀ ਹੈਗੀ ਆ, ਉਹ ਨਸ਼ਾ ਤਸਕਰੀ ਦੇ ਖਿਲਾਫ ਆ। ਮੇਰੀ ਲੜਾਈ ਜਿਹੜੀ ਹੈਗੀ ਆ, ਉਹ ਗੈਂਗਸਟਰਾਂ ਦੇ ਫਿਰੌਤੀਆਂ ਦੇ ਖਿਲਾਫ ਹੈ।
ਇੱਕ ਸਾਲ ਰਹਿ ਗਿਆ ਸਿਰਫ, 27 ਦੀਆਂ ਚੋਣਾਂ ਨੇ ਅਗਲੀਆਂ। ਇੱਕ ਸਾਲ 'ਚ ਇਹ ਸਾਰੇ ਕੰਮ ਹੋ ਜਾਣਗੇ? ਜੇਕਰ ਤੁਸੀਂ ਸੱਤਾ ਦੇ ਵਿੱਚ ਆਉਂਦੇ ਹੋ, ਲੋਕ ਤੁਹਾਨੂੰ ਫਤਵਾ ਦੇ ਕੇ ਜਿਤਾਉਂਦੇ ਆ, ਤਾਂ ਆਵਾਜ਼ ਗੂੰਜੇਗੀ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਗੱਲਾਂ ਅੱਜ ਕਰ ਰਹੇ ਹੋ ਉਸ?
ਬਿਲਕੁਲ ਜੀ, ਮੈਂ ਕਹਿੰਦੀ ਆ ਕਿ ਸਾਲ ਤੇ ਸਾਨੂੰ ਬਹੁਤ ਵੱਡਾ ਸਮਾਂ ਮਿਲ ਰਿਹਾ, ਮੈਂ ਕਹਿੰਦੀ 6 ਮਹੀਨਿਆਂ ਦੇ ਵਿੱਚ ਅਸੀਂ ਕਰਕੇ ਦਿਖਾਵਾਂਗੇ। ਸੋ ਮੈਂ ਸੰਵਿਧਾਨ ਦੇ ਰਿਕਾਰਡਿੰਗ, ਸੰਵਿਧਾਨ ਦੇ ਅੰਡਰ ਰਹਿ ਕੇ ਕੰਮ ਅਸੀਂ ਕਰਨੇ ਆ, ਸੰਵਿਧਾਨ ਤੋਂ ਬਾਹਰ ਰਹਿ ਕੇ ਅਸੀਂ ਕੋਈ ਕੰਮ ਨਹੀਂ ਕਰਨਾ। ਸੋ ਮੈਂ ਆਪਣੇ ਹਲਕਾ ਤਰਨਤਾਰਨ ਦੇ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੀ ਆ ਕਿ ਜੇਕਰ ਉਹ ਮੇਰੇ ਤੇ ਭਰੋਸਾ ਕਰਦੇ ਨੇ ਤੇ ਮੈਂ ਵੀ ਜਿਹੜਾ ਉਹਨਾਂ ਦਾ ਭਰੋਸਾ ਨਹੀਂ ਤੋੜਾਂਗੀ, ਮੈਂ ਉਹਨਾਂ ਨੂੰ ਕੰਮ ਕਰਕੇ ਦਿਖਾਵਾਂਗੀ। ਸੋ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੀ ਹਾਂ, ਇੱਥੇ ਜਿਹੜੀ ਲੋੜ ਹੈ ਕੰਮ ਕਰਨ ਵਾਲੇ ਲੋਕਾਂ ਦੀ ਲੋੜ ਹੈ, ਨਾ ਕਿ ਫਲੈਕਸ ਬੋਰਡਾਂ ਤੇ ਆਪਣੀਆਂ ਫੋਟੋਆਂ ਦਿਖਾ ਕੇ ਆਪਣੀ ਰਾਜਨੀਤੀ ਝਾੜਨ ਦੀ। ਜਿਹੜੀ ਇੱਥੇ ਕਰ ਰਹੇ ਨੇ ਰਾਜਨੀਤੀ ਆਪਣੀ ਲੋਕ ਵੀ ਬਾਹਰੋਂ ਜ਼ਿਲ੍ਹਿਆਂ ਤੋਂ, ਅਦਰ ਪਿੰਡਾਂ ਦੇ ਵਿੱਚੋਂ ਮੰਗਾ ਮੰਗਾ ਕੇ ਲੋਕਾਂ ਨੂੰ ਇਹਨਾਂ ਨੇ ਰੈਲੀਆਂ ਕੱਢੀਆਂ ਆ, ਇਹਨਾਂ ਇੰਨਾ ਜਿਹੜਾ ਇੱਥੇ ਪ੍ਰਦੂਸ਼ਣ ਫੈਲਾਇਆ, ਕਿੰਨੀਆਂ ਇਹਨਾਂ ਗੱਡੀਆਂ ਇੱਥੇ ਲਿਆ ਲਿਆ ਕੇ, ਕਿੰਨਾ ਇਹਨਾਂ ਨੇ ਇੱਥੇ ਲੋਕ ਵੇਖੋ ਕਿੰਨੇ ਤੰਗ ਪਰੇਸ਼ਾਨ, ਪਹਿਲਾਂ ਹੀ ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਲੱਗੀਆਂ ਹੋਈਆਂ ਵਾ। ਹਸਪੀਟਲਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਇਲਾਜ ਤੋਂ ਤਰਸਦੇ ਪਏ ਨੇ, ਹਸਪੀਟਲਾਂ ਦੇ ਵਿੱਚ ਲੋਕਾਂ ਨੂੰ ਕੋਈ ਇਲਾਜ ਫ੍ਰੀ ਨਹੀਂ ਮਿਲ ਰਿਹਾ। ਸੋ ਮੈਂ ਦੱਸਣਾ ਚਾਹੁੰਦੀ ਹਾਂ, ਇੱਥੇ ਲੋਕਾਂ ਨੂੰ ਕੰਮਾਂ ਦੀ ਜ਼ਰੂਰਤ ਹੈ, ਇੱਥੇ ਲੋਕਾਂ ਨੂੰ ਇਲਾਜ ਦੀ ਜ਼ਰੂਰਤ ਹੈ, ਇੱਥੇ ਐਜੂਕੇਸ਼ਨ ਦੀ ਜ਼ਰੂਰਤ ਹੈ।